ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜੂਸ ਬਣਾ ਕੇ ਤਿਆਰ ਕਰਾਂਗੇ ਜੀ। ਇਹ ਜੂਸ ਬਿਨਾਂ ਕਿਸੇ ਮਸ਼ੀਨ ਤੋਂ ਬਣਾ ਕੇ ਆਪਾਂ ਤਿਆਰ ਕਰਾਂਗੇ। ਇਹ ਵੀਡੀਓ ਮੇਰੀ ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਕੋਲ ਨਾ ਜੂਸ ਬਣਾਉਣ ਵਾਲੀ ਮਸ਼ੀਨ ਨਹੀਂ ਹੁੰਦੀ। ਸੋ ਆਪਾਂ ਆਪਣੇ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜੂਸ ਕਿੱਦਾਂ ਬਣਾ ਕੇ ਤਿਆਰ ਕਰ ਸਕਦੇ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ। ਦੇਖੋ, ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਗਾਜਰਾਂ ਲੈਣੀਆਂ ਨੇ, ਗਾਜਰ ਤੁਸੀਂ ਚੈੱਕ ਕਰਕੇ ਦੇਖ ਲੈਣੀ ਹੈ। ਦੇਖੋ, ਇਹ ਜਿਹੜਾ ਇਹਦੇ ਵਿੱਚ ਪੀਲਾ ਜਿਹਾ ਹਿੱਸਾ ਹੈ, ਬਿਲਕੁਲ ਲਾਈਟ ਆ, ਇਦਾਂ ਦਾ ਹੋਣਾ ਚਾਹੀਦਾ। ਇਹ ਗਾਜਰ ਜੂਸ ਲਈ ਬਹੁਤ ਵਧੀਆ, ਇਹ ਜੂਸੀ ਗਾਜਰ ਹੈ ਜੀ। ਅਗਰ ਇਹ ਇਹ ਵਾਲਾ ਜਿਹੜਾ ਹਿੱਸਾ ਹੁੰਦਾ ਜ਼ਿਆਦਾ ਡਾਰਕ ਹੋਵੇ, ਪੀਲਾ ਪੀਲਾ ਜਿਹਾ ਜ਼ਿਆਦਾ ਹੋਵੇ, ਸਮਝ ਲਓ ਉਹ ਗਾਜਰ ਜਿਹੜੀ ਜੂਸ ਲਈ ਵਧੀਆ ਨਹੀਂ ਹੈਗੀ। ਸੋ ਆਪਾਂ ਨਾ ਹਲਕਾ ਹਲਕਾ ਜਿਹਾ ਇਹਦਾ ਛਿਲਕਾ ਜਿਹੜਾ ਇਦਾਂ ਸਕਰਬ ਕਰ ਲਾਂਗੇ, ਮੋਟਾ ਛਿਲਕਾ ਨਹੀਂ ਉਤਾਰਨਾ। ਇਦਾਂ ਆਪਾਂ ਸਾਰੀ ਗਾਜਰ ਤੋਂ ਛਿਲਕਾ ਉਤਾਰ ਕੇ ਅਲੱਗ ਕਰ ਲਵਾਂਗੇ। ਗਾਜਰ ਦਾ ਨਾ ਆਪਾਂ ਇੱਧਰੋਂ ਦੋਨੋਂ ਪਾਸਿਓਂ ਇੰਨਾ ਇੰਨਾ ਕੁ ਹਿੱਸਾ ਕੱਟ ਦੇਵਾਂਗੇ ਤੇ ਬਾਕੀ ਇਦਾਂ ਸਕਰਬ ਕਰਨਾ ਹੈ ਜੀ। ਦੇਖੋ, ਤੁਸੀਂ ਚਾਹੋ ਤਾਂ ਕੱਲੀ ਗਾਜਰ ਦਾ ਜੂਸ ਵੀ ਬਣਾ ਸਕਦੇ ਹੋ, ਕੱਲੀ ਚੁਕੰਦਰ ਦਾ ਵੀ ਬਣਾ ਸਕਦੇ ਹੋ, ਪਰ ਆਪਣੇ ਕੋਲ ਚੁਕੰਦਰ ਵੀ ਪਈ ਸੀ, ਗਾਜਰਾਂ ਪਈਆਂ ਸੀ, ਆਮਲਾ ਪਿਆ ਸੀ, ਆਪਾਂ ਮਿਕਸ ਜਿਹਾ ਜੂਸ ਬਣਾ ਕੇ ਤਿਆਰ ਕਰਨ ਲੱਗੇ ਹਾਂ। ਇਹ ਜੂਸ ਪੀਣ ਦੇ ਬਹੁਤ ਜ਼ਿਆਦਾ ਫਾਇਦੇ ਹੈ ਜੀ। ਇਹ ਆਪਣੇ ਇਹਦੇ ਨਾਲ ਆਪਣੀ ਸਕਿਨ ਗਰੋ ਗਲੋ ਕਰਦੀ ਆ, ਵਾਲਾਂ ਲਈ ਹੈ ਨਾ, ਸਕਿਨ ਲਈ, ਤੇ ਹੋਰ ਵੀ ਬਹੁਤ ਮਤਲਬ ਕਿ ਬੈਨੀਫਿਟ ਹੈ ਇਸ ਜੂਸ ਦੇ। ਜਿਵੇਂ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਜੀ, ਹੈ ਨਾ, ਚਸ਼ਮਾ ਵੀ ਉਤਰ ਜਾਂਦਾ ਹੈ। ਅਗਰ ਤੁਸੀਂ ਇਸ ਜੂਸ ਨੂੰ ਇੱਕ ਮਹੀਨਾ ਲਗਾਤਾਰ ਪੀ ਲਿਆ ਤਾਂ ਤੁਸੀਂ ਇਹਦੇ ਫਾਇਦੇ ਦੇਖ ਕੇ ਖੁਦ ਹੈਰਾਨ ਹੋ ਜਾਵੋਗੇ। ਇੰਨਾ ਜ਼ਿਆਦਾ ਇਹ ਜੂਸ ਜਿਹੜਾ ਆ ਮਤਲਬ ਕਿ ਬੈਨੀਫਿਟ ਦਿੰਦਾ ਆਪਾਂ ਨੂੰ। ਗਾਜਰਾਂ ਆਪਾਂ ਸਕਰਬ ਕਰ ਲਈਆਂ ਨੇ, ਹੁਣ ਆਪਾਂ ਇਦਾਂ ਹੀ ਚੁਕੰਦਰ ਦਾ ਛਿਲਕਾ ਵੀ ਉਤਾਰ ਲਵਾਂਗੇ। ਪਤਲਾ ਪਤਲਾ ਜਿਹਾ ਇਹਦਾ ਛਿਲਕਾ ਵੀ ਆਪਾਂ ਉਤਾਰ ਲਵਾਂਗੇ। ਇਹ ਦੇਖੋ, ਚੁਕੰਦਰ ਹੈ ਨਾ ਜਿਹੜੀ, ਇਹ ਕੈਂਸਰ ਦੀ ਤੱਕ ਦੀ ਬਿਮਾਰੀ ਨਾਲ ਲੜਨ ਦੀ ਵੀ ਸਮਰੱਥਾ ਰੱਖਦੀ ਹੈ। ਇਹਨੂੰ ਖਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਨੇ ਨਾ ਖਾਣ ਪੀਣ ਦੀਆਂ, ਇਹ ਮਿਲਾਵਟੀ ਆ ਰਹੀਆਂ, ਸ਼ੁੱਧ ਚੀਜ਼ਾਂ ਅੱਗੇ ਵਾਂਗੂ ਨਹੀਂ ਹੈਗੀਆਂ ਜੀ। ਸੋ ਜਿਹੜੇ ਕੈਂਸਰ ਦੇ ਸੈੱਲਸ ਨੇ ਨਾ, ਹਰ ਇੱਕ ਦੇ ਵਿੱਚ ਹੁਣ ਪਾਏ ਜਾਂਦੇ ਆ, ਮਤਲਬ ਕਿ ਨਾ ਇਹ ਬਹੁਤ ਹੀ ਸਮਰੱਥਾ ਰੱਖਦਾ ਇਹ ਲੜਨ ਦੀ ਇਸ ਬਿਮਾਰੀ ਨਾਲ। ਤੇ ਇਹ ਜੂਸ ਆਪਾਂ ਨੂੰ ਸਾਰਿਆਂ ਨੂੰ ਪੀਣਾ ਚਾਹੀਦਾ ਹੈ। ਬਹੁਤ ਵਧੀਆ ਜੂਸ ਇਹਦਾ ਬਣ ਕੇ ਤਿਆਰ ਹੁੰਦਾ। ਚਾਹੇ ਤੁਸੀਂ ਨਿਰਾ ਚੁਕੰਦਰ ਦਾ ਜੂਸ ਬਣਾ ਕੇ ਪੀ ਲਓ, ਪਰ ਆਪਾਂ ਇੱਥੇ ਮਿਕਸ ਜੂਸ ਬਣਾ ਕੇ ਤਿਆਰ ਕਰਾਂਗੇ। ਚੁਕੰਦਰ ਦਾ ਛਿਲਕਾ ਵੀ ਆਪਾਂ ਉਤਾਰ ਲਿਆ। ਹੁਣ ਇਹਨਾਂ ਚੀਜ਼ਾਂ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਵਾਰ ਧੋ ਲਵਾਂਗੇ। ਦੇਖੋ, ਇੱਧਰ ਆਪਾਂ ਸਾਰੀਆਂ ਚੀਜ਼ਾਂ ਨੂੰ ਧੋ ਲਿਆ ਏ ਤੇ ਇੱਧਰ ਹੁਣ ਦੇਖੋ ਜੀ, ਆਪਾਂ ਜੂਸ ਬਣਾਵਾਂਗੇ ਇਹਦੇ ਨਾਲ। ਇਹ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ ਹੀ ਆ ਕੱਦੂਕਸ਼, ਤੇ ਨਾ ਦੂਜਾ ਜਿਹੜਾ ਵੱਡਾ ਕੱਦੂਕਸ਼ ਹੁੰਦਾ ਉਹ ਵੀ ਸਾਰਿਆਂ ਦੇ ਘਰੇ ਹੁੰਦਾ। ਅਗਰ ਇਹ ਨਹੀਂ ਹੈਗਾ ਤਾਂ ਤੁਸੀਂ ਉਹਦੇ ਵਿੱਚੋਂ ਵੀ ਬਰੀਕ ਪਾਸੇ ਨਾਲ ਇਹਨੂੰ ਕੱਦੂਕਸ਼ ਕਰ ਸਕਦੇ ਹੋ। ਹੁਣ ਆਪਾਂ ਲਾਵਾਂਗੇ ਇੱਕ ਡੋਂਗਾ, ਇੱਕ ਡੋਂਗੇ ਦੇ ਵਿੱਚ ਆਪਾਂ ਇੱਦਾਂ ਇਹਨੂੰ ਕੱਦੂਕਸ਼ ਕਰ ਲੈਣਾ ਜੀ।
ਸਾਰੀਆਂ ਗਾਜਰਾਂ, ਚੁਕੰਦਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਦੂਕਸ਼ ਕਰਨਾ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ। ਜਿਹੜੀਆਂ ਭੈਣਾਂ ਕੋਲ ਜੂਸ ਵਾਲੀ ਮਸ਼ੀਨ ਨਹੀਂ ਹੁੰਦੀ, ਉਹ ਜੂਸ ਪੀਣ ਦਾ ਦੇਖੋ ਹਰ ਇੱਕ ਦਾ ਦਿਲ ਕਰਦਾ ਹੁੰਦਾ ਹੈ ਨਾ। ਕਈ ਵਾਰੀ ਆਪਾਂ ਮਤਲਬ ਕਿ ਚੀਜ਼ ਘਰ ਵਿੱਚ ਨਾ ਹੋਣ ਕਾਰਨ ਹੈ ਨਾ ਆਪਾਂ ਮਤਲਬ ਝਿਜਕ ਜਾਂਦੇ ਆ ਵੀ ਸਾਡੇ ਕੋਲ ਹੈ ਨਹੀਂ, ਅਸੀਂ ਜੂਸ ਕਿਵੇਂ ਬਣਾਈਏ। ਸੋ ਇਸ ਤਰ੍ਹਾਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਦੇਖੋ ਜੀ, ਆਪਾਂ ਨੇ ਤਿੰਨੋਂ ਚੀਜ਼ਾਂ ਕੱਦੂਕਸ਼ ਕਰ ਲਈਆਂ ਨੇ। ਹੁਣ ਇਹਨਾਂ ਦਾ ਆਪਾਂ ਜੂਸ ਕੱਢ ਕੇ ਤਿਆਰ ਕਰਾਂਗੇ। ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਹਿਲਾਂ ਪਾਣੀ ਪਾ ਲਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਦੇਖੋ, ਇੱਕ ਡੋਂਗਾ ਰੱਖਿਆ ਹੈ, ਉਹਦੇ ਉੱਤੇ ਆਪਾਂ ਆਟਾ ਛਾਨਣੇ ਵਾਲੀ ਛਾਨਣੀ ਆਪਾਂ ਰੱਖ ਲਈ ਹੈ ਜੀ। ਆਪਾਂ ਇਹਨੂੰ ਇਦਾਂ ਨਾ ਪੁਣ ਲਵਾਂਗੇ, ਸਾਰਾ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਦੱਬ ਦੱਬ ਕੇ ਇਹਦੇ ਵਿੱਚੋਂ ਜੂਸ ਕੱਢ ਲਵਾਂਗੇ। ਬਹੁਤ ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਦੇ ਵਿੱਚੋਂ ਸਾਰਾ ਜਿਹੜਾ ਜੂਸ ਹੈ ਉਹ ਕੱਢ ਕੇ ਤਿਆਰ ਕਰ ਲਵਾਂਗੇ ਜੀ। ਦੇਖੋ ਜੀ, ਆਪਾਂ ਨੇ ਇਹਨੂੰ ਨਿਚੋੜ ਨਿਚੋੜ ਕੇ ਚੰਗੀ ਤਰ੍ਹਾਂ ਦੇ ਨਾਲ ਜੂਸ ਇਹਦੇ ਵਿੱਚੋਂ ਕੱਢ ਲਿਆ ਹੈ। ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ, ਆਪਣਾ ਜੂਸ ਜਿਹੜਾ ਆ ਬਣ ਕੇ ਤਿਆਰ ਆ। ਤੇ ਨਾ ਹੁਣ ਆਪਾਂ ਇੱਕ ਕੰਮ ਹੋਰ ਕਰਨਾ ਹੈ। ਇਹ ਵਾਲਾ ਜਿਹੜਾ ਆਪਣੇ ਕੋਲ ਇਹ ਵੇਸਟ ਮਟੀਰੀਅਲ ਬਚਿਆ ਹੈ, ਇਹਨੂੰ ਆਪਾਂ ਡੋਂਗੇ 'ਚ ਕੱਢਣਾ ਹੈ ਜੀ। ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਜੀ ਇੱਕ ਗਲਾਸ। ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਆਪਾਂ ਨਾ ਦੁਬਾਰਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਹੜਾ ਵੀ ਜੂਸ ਇਹਦੇ ਵਿੱਚ ਥੋੜਾ ਬਹੁਤਾ ਹੋਊਗਾ ਨਾ, ਉਹ ਸਾਰਾ ਨਿਕਲ ਜੂਗਾ, ਕਿਉਂਕਿ ਜਿਹੜੇ ਇਹ ਰੇਸ਼ੇ ਜਿਹੇ ਨੇ ਇਹਨਾਂ ਦੇ ਵਿੱਚ ਜੂਸ ਹਜੇ ਵੀ ਹੈਗਾ। ਇਹ ਆਪਾਂ ਚੰਗੀ ਤਰ੍ਹਾਂ ਕੱਢਾਂਗੇ ਤੇ ਇਹਨੂੰ ਆਪਾਂ ਇਦਾਂ ਦੋ ਕੁ ਮਿੰਟ ਮਿਲਾ ਲਵਾਂਗੇ। ਦੇਖੋ ਜੀ, ਇਹਨੂੰ ਆਪਾਂ ਦੋ ਤਿੰਨ ਦੋ ਕੁ ਮਿੰਟ ਇਦਾਂ ਹਿਲਾ ਲਿਆ ਸੀਗਾ ਤੇ ਇਹਦੇ ਵਿੱਚੋਂ ਦੇਖੋ ਜਿਹੜਾ ਰੇਸ਼ਿਆਂ ਜਿਹਾ ਵਿੱਚ ਜੂਸ ਸੀਗਾ ਉਹ ਵੀ ਦੁਬਾਰਾ ਨਿਕਲ ਗਿਆ ਹੈ। ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਪੁਣ ਲਵਾਂਗੇ। ਉਦਾਂ ਹੀ ਆਪਾਂ ਦਬਾ ਦਬਾ ਕੇ ਇਹਦੇ ਵਿੱਚੋਂ ਜੂਸ ਕੱਢ ਲੈਣਾ ਜੀ। ਦੇਖੋ ਜੀ, ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚੋਂ ਸਾਰਾ ਜੂਸ ਨੁੱਚੜ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਆਹ ਵਾਲਾ ਮਟੀਰੀਅਲ ਹੈ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ, ਇਹਨੂੰ ਸੁੱਟਣਾ ਨਹੀਂ ਜੀ। ਇਹਦੇ ਆਪਾਂ ਪਰਾਂਠੇ ਬਣਾ ਸਕਦੇ ਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਸੁਕਾ ਵੀ ਸਕਦੇ ਆ, ਮੁਲਤਾਨੀ ਮਿੱਟੀ ਵਿੱਚ ਨਾ ਪਾ ਕੇ ਆਪਾਂ ਆਪਣੇ ਫੇਸ ਦੇ ਉੱਤੇ ਪੈਕ ਵੀ ਲਗਾ ਸਕਦੇ, ਪਰ ਇਹਨੂੰ ਆਪਾਂ ਆਟੇ 'ਚ ਗੁੰਨ ਕੇ ਪਰੌਂਠੇ ਬਣਾ ਦੇਵਾਂਗੇ, ਕਿਉਂਕਿ ਇਹਦੇ ਵਿੱਚ ਫਾਈਬਰ ਬਹੁਤ ਆ, ਇਹਨੂੰ ਆਪਾਂ ਵੇਸਟ ਨਹੀਂ ਕਰਨਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਨਿੰਬੂ ਦਾ ਰਸ। ਨਿੰਬੂ ਪਾਉਣ ਦੇ ਨਾਲ ਜੂਸ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਵੇਗਾ, ਇਹ ਬਹੁਤ ਵਧੀਆ ਹੁੰਦਾ ਹੈ ਜੀ। ਅਗਰ ਤੁਸੀਂ ਸਰਦੀਆਂ ਵਿੱਚ ਵੀ weight loss ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਸ ਜੂਸ ਨੂੰ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗ ਜੂਗਾ ਜੀ। ਜੂਸ ਦਾ ਸਵਾਦ ਹੋਰ ਵੀ ਵਧਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਾਲਾ ਨਮਕ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ, ਇਹਦੇ ਵਿੱਚ ਆਪਾਂ ਮਿੱਠਾ ਨਹੀਂ ਪਾਏ ਪਾ ਰਹੇ, ਗਾਜਰਾਂ ਵੈਸੇ ਮਿੱਠੀਆਂ ਹੁੰਦੀਆਂ ਨੇ ਹਨਾ, ਤੇ ਮਿੱਠਾ ਆਪਾਂ ਨਹੀਂ ਪਾ ਰਹੇ, ਕਿਉਂਕਿ ਮਿੱਠਾ ਪਾਉਣ ਦੇ ਨਾਲ ਜਿਹੜੇ ਜੂਸ ਵਿੱਚ ਪੌਸ਼ਟਿਕ ਤੱਤ ਹੁੰਦੇ ਨੇ ਉਹ ਨਸ਼ਟ ਹੋ ਜਾਂਦੇ ਆ। ਬਾਕੀ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਹਲਕਾ ਮਿੱਠਾ ਪਾ ਕੇ ਪੀਣਾ ਹੈ ਪੀ ਸਕਦੇ ਹੋ, ਠੀਕ ਹੈ ਜੀ। ਆਪਾਂ ਪਰ ਇੱਥੇ ਨਹੀਂ ਪਾ ਰਹੇ। ਨਮਕ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਹੈ। ਹੁਣ ਆਪਾਂ ਕਰਾਂਗੇ ਜੀ ਸਰਵ।
ਜੂਸ ਆਪਣਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਕਰਾਂਗੇ ਸਰਵ। ਦੇਖੋ, ਇਸ ਜੂਸ ਨੂੰ ਤੁਸੀਂ ਰਾਤ ਨੂੰ ਨਹੀਂ ਪੀਣਾ, ਦਿਨ ਵਿੱਚ ਤੁਸੀਂ ਜਦੋਂ ਮਰਜ਼ੀ ਪੀ ਸਕਦੇ ਹੋ। ਤੇ ਨਾ ਅਗਰ ਤੁਸੀਂ ਖਾਲੀ ਪੇਟ ਪੀਓ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਲੋ ਜੀ, ਜੂਸ ਆਪਣਾ ਤਿਆਰ ਆ, ਤੁਸੀਂ ਵੀ ਕਰੋ ਜੀ ਇੰਜੋਏ। ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਦੇਖੋ, ਜਿਨ੍ਹਾਂ ਨੂੰ ਇਹ ਤਰੀਕਾ ਝੰਜਟ ਲੱਗੂਗਾ ਉਹ ਬੇਸ਼ੱਕ ਇਹਨੂੰ ਇਸ ਵੀਡੀਓ ਨੂੰ ਨਾ ਦੇਖਣ ਜੀ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।